ਸ਼੍ਰੀ ਮਸਤੂਆਣਾ ਸਾਹਿਬ ਫੁੱਟਬਾਲ ਗਰਾਊਂਡ ਵਿੱਚ ਉੱਨੀਵੇਂ ਸੀਨੀਅਰ ਪੰਜਾਬ ਫੁੱਟਬਾਲ ਦੇ ਮੁਕਾਬਲੇ ਦੌਰਾਨ ਅੱਜ ਰਾਮ ਮੁਹੰਮਦ ਸਿੰਘ ਆਜ਼ਾਦ ਕਲੱਬ ਸੁਨਾਮ ਤੇ ਗੁਰੂ ਫੁੱਟਬਾਲ ਕਲੱਬ ਜਲੰਧਰ ਵਿੱਚ ਮੁਕਾਬਲਾ ਹੋਇਆ। ਇਹ ਜਾਣਕਾਰੀ ਫੁੱਟਬਾਲ ਐਸੋਸੀਏਸ਼ਨ ਪੰਜਾਬ ਦੇ ਵਾਈਸ ਪ੍ਰਧਾਨ ਤੇ ਜ਼ਿਲ੍ਹੇ ਦੇ ਪ੍ਰਧਾਨ ਰੁਪਿੰਦਰ ਭਾਰਦਵਾਜ, ਨਰੇਸ਼ ਸ਼ਰਮਾ ਸੀਨੀਅਰ ਵਾਈਸ ਪ੍ਰਧਾਨ ਜ਼ਿਲ੍ਹਾ, ਕਾਹਨ ਦਾਸ ਵਾਈਸ ਪ੍ਰਧਾਨ, ਸੈਕਟਰੀ ਵਿਕਰਮ ਨੇ ਦਿੱਤੀ। ਉਹਨਾਂ ਦੱਸਿਆ ਕਿ ਦੋਵੇਂ ਟੀਮਾਂ ਦੌਰਾਨ ਹੋਏ ਮੈਚ ਦਾ ਮੁਕਾਬਲਾ ਬਹੁਤ ਹੀ ਫਸਵਾਂ ਸੀ ਅਤੇ ਮੈਚ ਦੇ ਆਖਰੀ ਸਮੇਂ ਦੌਰਾਨ ਗੁਰੂ ਫੁੱਟਬਾਲ ਕਲੱਬ ਜਲੰਧਰ ਦੀ ਟੀਮ ਨੇ ਸੰਗਰੂਰ ਦੀ ਟੀਮ ਨੂੰ ਦੋ ਗੋਲਾਂ ਨਾਲ ਹਰਾ ਕੇ ਜਿੱਤ ਪ੍ਰਾਪਤ ਕੀਤੀ। ਫੁੱਟਬਾਲ ਐਸੋਸੀਏਸ਼ਨ ਸੰਗਰੂਰ ਦੇ ਪ੍ਰਧਾਨ ਸ਼੍ਰੀ ਰੁਪਿੰਦਰ ਭਾਰਦਵਾਜ ਨੇ ਦੱਸਿਆ ਕਿ ਹੁਣ ਮੁਕਾਬਲੇ ਬਾਈ ਤਰੀਕ, ਪੱਚੀ ਤਰੀਕ ਅਤੇ ਉਨੱਤੀ ਤਰੀਕ ਨੂੰ ਹੋਣਗੇ।
ਗੁਰੂ ਫੁੱਟਬਾਲ ਕਲੱਬ ਜਲੰਧਰ ਹੈ। ਇਹ ਪੰਜਾਬ ਉਹਦੀ ਟੀਮ
Division three Punjab League Division three senior Punjab League।
ਹੈ।
ਤੇਰਾ WhatsApp ਉੱਪਰ ਨਹੀਂ ਚਲਾ।
ਕਾਰਡ ਭੇਜਿਆ।
ਜਿਹੜਾ ਗਰੁੱਪ ਚ ਪਾਇਆ ਹੋਇਆ ਆਪਾਂ ਨੂੰ।
ਕਿੰਨੀ ਚਾਰ ਨੇ ਉਹਨੇ।
ਤੋੜਦੇ ਦੋਨੇ ਬਸ ਬੱਚੇ ਉਹ ਚ ਬਿਠਾ ਕੇ, ਉਹ ਚ ਬਿਠਾ ਕੇ।
ਕਿੰਨੀ ਚਾਰ।
ਤੁਰ ਪਏ ਗੁਰਦੀਪ, ਇਹ ਚਾਰ ਮਿੰਟ ਹੋ ਗਏ ਬਾਈ ਤੁਰਨ ਨੂੰ, ਦੇਖ ਲੈ। Thank you.
ਹਾਂਜੀ, ਉਹ ਉਹਨੂੰ ਭੈਣ ਚੋਦ ਉਹਦੇ ਪੱਲੇ ਨਾਲ ਛੱਡਿਆ ਮੈਂ ਕੁਛ।
ਸਾਰੀਆਂ ਹੁਣ ਮੇਰੇ ਨਾਲ ਹੀ ਸੀ ਮੈਂ ਚੜ੍ਹ ਕੇ। ਮੇਰੇ ਕੋਲੇ ਨੰਬਰ ਨਹੀਂ ਹੈਗੇ ਬਾਈ। ਹਾਂ ਹਾਂ, ਮੈਂ ਤਾਂ ਮਸਤੂਆਣੇ ਖੜਾ ਦੋਨੇ ਪਾਸੇ ਚੜਾ ਕੇ। ਹਾਂ ਹਾਂ, ਬਸ ਅੱਧੇ ਘੰਟੇ ਦੇ ਵਿੱਚ ਪਹੁੰਚ ਜਾਣਗੇ ਤੁਹਾਡੇ ਕੋਲ। ਕਿਹੜੇ ਪਿੰਡ ਦੀ ਆ ਉਹ? ਅੱਧੇ ਘੰਟੇ ਚ ਪਹੁੰਚ ਜਾਣਗੇ ਤੁਹਾਡੇ ਕੋਲ। ਜੇ ਵਾਲਾ ਪਿੰਡ ਹੈ ਫਿਰ ਛੇਤੀ ਪਹੁੰਚ ਜਾਊ।
ਲੈ ਵੀ ਭੇਜੀ ਤੇਰੀ ਬਣਾਈ ਹੋਈ ਵਧੀਆ। ਹੈਲੋ।
ਅੱਛਾ ਠੀਕ ਹੈ, ਪਰ ਮੈਡਮ।